ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਏ ਆਂ ਫੇਰ ਅਸੀਂ ਮੋਟਰ ਤੇ। ਤੇ ਆਪਣਾ ਅੱਜ ਇੱਥੇ ਵੇਹਨੇ ਆਂ ਕੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਸਭ ਕੁਝ ਤੁਹਾਨੂੰ ਦੱਸਦੇ ਆਂ। ਮੌਸਮ ਬਹੁਤ ਵਧੀਆ ਅੱਜ। ਸਮਰ ਲੱਗਾ ਐ ਐਕਟਿਵਾ ਚਲਾਉਣ। ਕਿੱਧਰ ਚੱਲੇ ਆ? ਕਿੱਥੇ? ਚਾਚਾ ਡਿਆ ਪੈਲੀ ਵਾਹੁਣ। ਝੋਨੇ ਦੀਆਂ ਤਿਆਰੀਆਂ ਕਰਨ ਡਈ ਦੁਨੀਆ ਸਾਰੀ। ਕਿੱਧਰ? ਸਮਰ ਲੈ ਗਿਆ। ਆਹ ਆਪਣੀ ਮੋਟਰ ਤੇ ਆਹ ਆਪਣਾ ਪੂਲ ਜਿਹੜਾ ਇਸ ਟਾਈਮ ਬਿਲਕੁਲ ਖਾਲੀ ਪਿਆ। ਦੁਪਹਿਰੇ ਨੂੰ ਆਉਨੇ ਇੱਥੇ, ਫੇਰ ਕਰਦੇ ਆਂ ਪੂਰਾ ਜਲ ਭਰਦੇ ਇਹਨੂੰ ਪੰਪ ਪੂਰਾ ਪੂਲ ਨੂੰ ਤੇ ਨਹਾਵਾਂਗੇ। ਲਓ ਜੀ, ਸਮਰ ਵੀ ਆ ਗਿਆ ਝੂਟਾ ਲੈ ਕੇ। ਚੱਲ ਲਾ ਦੇ ਹੁਣ ਇੱਥੇ, ਬ੍ਰੇਕਾਂ ਬਹੁਤ ਮਾਰਨ ਡਿਆ ਤੂੰ ਅੱਜ। ਹੈਂ? ਉਹ ਸਾਡੇ ਲਖਵਿੰਦਰ ਸਿੰਘ ਜੀ ਆ ਰਹੇ ਨੇ, ਪੱਠੇ ਲੈ ਕੇ ਕਿ ਤੂੜੀ ਲੈ ਕੇ? ਵਿਚਾਰ ਸੁਣੋ, ਮੋਦੀ ਫੇਰ ਜਿਤਾ ਤਾ ਈ। ਆਹੋ, ਉਹ ਜੋ ਉੱਥੇ ਬਣ ਈ ਜਾਣੀ ਸੀ ਸਰਕਾਰ। ਫਰਕ ਪੈਂਦਾ, ਥੋੜਾ ਪੈਂਦਾ। ਤੇਰੇ ਪਿੰਡੋਂ ਕਿੱਦਾਂ?
ਮੇਰੇ ਪਿੰਡੋਂ ਜਿੰਨੇ ਬੰਦੇ ਤੱਕੜੀ ਵੱਲ ਬੈਠੇ, ਉਹਦੇ ਰੁਝਾਨ ਦੇ ਹਿਸਾਬ ਨਾਲ ਤੇ ਮੈਨੂੰ ਲੱਗਦਾ ਵੀ ਤੱਕੜੀ ਜਿੱਤੀ।
ਮੇਰੇ ਹਿਸਾਬ ਨਾਲ ਨਹੀਂ ਲੱਗਦੀ।
ਮੈਨੂੰ ਤਾਂ ਲੱਗਦੀ।
ਮੇਰੇ ਹਿਸਾਬ ਨਾਲ ਆਪ ਨੂੰ ਜ਼ਿਆਦੀਆਂ ਵੋਟਾਂ ਪਈਆਂ ਪਿੰਡੋਂ ਆਪਣੇ।
ਨਹੀਂ, ਰੌਲਾ ਜ਼ਿਆਦਾ ਵਾ। ਤੱਕੜੀ ਨੂੰ ਵੋਟ ਬਣੀ, ਤੱਕੜੀ ਨੂੰ ਪਈ। ਕਹਿੰਦਾ ਕਮੇਟੀ ਸਾਡੇ ਬੰਦੇ ਨੂੰ ਦੇ ਦਿਓ ਜੀ, ਮਤਲਬ ਕਰ ਲੈਂਦੇ ਆ, 30 ਰੁਪਈਆ ਰੋਜ਼ ਦੇ ਪੈਣੇ ਸਾਡੇ।
ਆਹੋ, ਕੁਝ ਵੀ ਨਹੀਂ ਆ। ਲਓ ਜੀ। ਇਹ ਹੈਗੀ ਆਪਣੀ ਦੂਜੀ ਚਾਚੇ ਹੋਣਾਂ ਵਾਲੀ ਬੰਬੀ। ਚੋਰ ਫੇਰ ਕਮਾਲ ਕਰ ਗਏ ਇੱਥੇ। ਇਹ ਮੋਟਰ ਦਾ ਜਿੰਦਰਾ ਤੋੜ ਗਏ ਫੇਰ। ਟਰਾਂਸਫਾਰਮ ਤੇ ਅੱਗੇ ਚੋਰੀ ਕੀਤਾ ਸੀ, ਹੁਣ ਜਿੰਦਰੇ ਦਾ ਵੀ ਕੰਮ ਕਰ ਗਏ। ਆਹ ਵੀ ਠੀਕ ਹੈ ਚੁਬੱਚਾ ਓਏ, ਡੂੰਘਾ।